ਜਿੱਦਣ ਸਾਡੀ ਸਰਕਾਰ ਗਈ ਹੈ, 1/4/2022 ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕਮੇਟੀ ਕੋਲ 10.5 ਕਰੋੜ ਰੁਪਏ ਦੀਆਂ ਐਫਡੀਆਂ ਸੀਗੀਆਂ। ਔਨ ਰਿਕਾਰਡ ਗੱਲ ਕਹਿ ਰਿਹਾ ਮੈਂ। ਤੇ ਇਹਨਾਂ 4.5 ਸਾਲਾਂ ਵਿੱਚ ਇੱਕ ਵੀ ਰੁਪਈਏ ਦੀ ਗ੍ਰਾਂਟ ਨਹੀਂ ਆਈ। ਸਿਰਫ ਵਿੱਤ ਕਮਿਸ਼ਨ ਦਾ 11 ਕਰੋੜ ਰੁਪਈਆ ਆਇਆ। ਵਿੱਤ ਕਮਿਸ਼ਨ ਦਾ ਜਿਹੜਾ ਆਉਣਾ ਹੀ ਹੁੰਦਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਹਰੇਕ ਪਿੰਡ ਵਾਸਤੇ ਆਉਣਾ ਹੁੰਦਾ, ਹਰੇਕ ਸ਼ਹਿਰ ਵਾਸਤੇ ਆਉਣਾ ਹੁੰਦਾ। ਸਿਰਫ 11.5 ਕਰੋੜ ਰੁਪਈਆ ਵਿੱਤ ਕਮਿਸ਼ਨ ਦਾ ਆਇਆ। ਹੁਣ ਤੱਕ ਕਮੇਟੀ ਨੂੰ ਸਰਕਾਰ ਵੱਲੋਂ 1 ਰੁਪਈਏ ਦੀ ਗ੍ਰਾਂਟ ਨਹੀਂ ਆਈ। ਤੇ ਅੱਜ ਹਾਲਾਤ ਇਹ ਹੈ, ਅੱਜ ਸਵੇਰੇ ਮੈਂ ਚੈੱਕ ਕੀਤਾ, ਜਿਹੜਾ ਹੁਣ ਅਖੀਰਲਾ 9 ਲੱਖ ਰੁਪਈਆ ਉਹ ਐਫਡੀਆਂ ਤੋੜ ਕੇ 10 ਕਰੋੜ ਰੁਪਈਆ ਖਤਮ ਕਰਕੇ ਜਿਹੜਾ 9 ਲੱਖ ਰੁਪਈਆ ਰਹਿ ਗਿਆ ਸੀ, ਅੱਜ ਇਹਨਾਂ ਨੇ ਕਢਾ ਲਿਆ ਸਿਰਫ ਪੈਟਰੋਲ ਪੰਪਾਂ ਨੂੰ ਦੇਣ ਵਾਸਤੇ। ਇਸ ਵੇਲੇ ਮਿਊਨਿਸਪਲ ਕਮੇਟੀ ਦੇ ਖਾਤੇ ਜ਼ੀਰੋ ਕਰ ਦਿੱਤੇ ਇਹਨਾਂ ਨੇ। ਸੋ ਮੈਂ ਤਾਂ ਸਿਰਫ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਸਰਕਾਰ ਨੇ ਬਦਲਾਵ ਦੇ ਨਾਂ ਤੇ ਇਹੋ ਜਿਹਾ ਬਦਲਾਵ ਲਿਆਂਦਾ ਕਿ ਅੱਜ ਸਾਰੇ ਸ਼ਹਿਰ ਵਿੱਚ ਗੰਦਗੀ ਪਈ ਹੈ, ਸਾਰੇ ਸ਼ਹਿਰ ਵਿੱਚ ਕੂੜਾ ਪਿਆ, ਬੁਰਾ ਹਾਲ ਹੈ, ਲੋਕਾਂ ਦੇ ਘਰਾਂ ਵਿੱਚ ਕੂੜਾ ਪਿਆ ਤੇ 1 ਰੁਪਈਏ ਦੀ ਗ੍ਰਾਂਟ ਫਰੀਦਕੋਟ ਸ਼ਹਿਰ ਨੂੰ ਇਹ ਸਰਕਾਰ ਨੇ ਨਹੀਂ ਦਿੱਤੀ। ਜੇ ਇਹਨਾਂ ਨੂੰ ਕਿਸੇ ਨੂੰ ਵਹਿਮ ਹੈ, ਭਾਵੇਂ ਸਾਡੇ ਨਾਲ ਪਬਲਿਕ ਫੋਰਮ ਤੇ ਬਹਿ ਕੇ ਪ੍ਰੈਸ ਦੇ ਸਾਹਮਣੇ ਇਹ ਸਾਡੇ ਨਾਲ ਗੱਲਬਾਤ ਕਰ ਲੈਣ। ਸੋ ਮੈਂ ਤਾਂ ਸਿਰਫ ਜਿਹੜੇ ਸਾਡੇ ਵੇਲੇ ਕੰਮ ਹੋਏ ਆ, ਕੁਝ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ। ਸੀਵਰੇਜ ਤੇ 200 ਕਰੋੜ ਰੁਪਈਆ ਲੱਗਿਆ ਤੇ ਜਿੱਥੇ ਕੰਮ ਖੜ ਗਿਆ ਸੀ, ਉੱਥੇ ਹੀ ਖੜਾ। 16 ਟਾਟਾ ਏਸ ਗੱਡੀਆਂ ਅਸੀਂ ਲਿਆਂਦੀਆਂ ਸੀ ਕੂੜਾ ਚੱਕਣ ਵਾਸਤੇ, ਜਿਹਨਾਂ ਨੂੰ ਆਪਾਂ ਛੋਟੇ ਹਾਥੀ ਕਹਿ ਦਿੰਦੇ, ਸਾਡੇ ਵੇਲੇ ਆਈਆਂ ਸੀ। 6 ਨਵੀਆਂ ਟਰੈਕਟਰ ਟਰਾਲੀਆਂ ਲਿਆਂਦੀਆਂ ਸੀ ਕੂੜਾ ਚੱਕਣ ਵਾਸਤੇ, ਜਿਹੜੀਆਂ ਸਾਡੇ ਵੇਲੇ ਆਈਆਂ ਸੀਗੀਆਂ। ਇੱਕ ਫਾਇਰ ਬ੍ਰਿਗੇਡ ਵੱਡੀ ਲਿਆਂਦੀ ਸੀ, ਜਿਹੜੀ ਸ਼ਹਿਰ ਨੂੰ ਜ਼ਰੂਰਤ ਸੀ। ਅੱਗੇ ਕੋਈ ਪ੍ਰੋਬਲਮ ਆਉਂਦੀ ਸੀ, ਕੋਟਕਪੂਰਿਓਂ ਆਪਾਂ ਨੂੰ ਗੱਡੀ ਮੰਗਾਉਣੀ ਪੈਂਦੀ ਸੀ। ਇੱਕ ਸੀਵਰੇਜ ਸਾਫ਼ ਕਰਨ ਵਾਲੀ ਜਿਹੜੀ ਮਸ਼ੀਨ ਹੈ, ਕਰੀਬਨ 1 ਕਰੋੜ ਰੁਪਏ ਦੀ, ਉਹ ਸਾਡੇ ਵੇਲੇ ਅਸੀਂ ਲਿਆਂਦੀ ਸੀ। ਇੱਕ ਜਿਹੜੀ ਸੜਕਾਂ ਸਾਫ਼ ਕਰਨ ਵਾਲੀ, ਜਿਹੜੀ ਪਾਸੇ ਤੋਂ ਮਿੱਟੀ ਸਾਫ਼ ਕਰਦੀ ਹੈ, ਉਹ ਮਸ਼ੀਨ ਉਹ ਸਾਡੇ ਵੇਲੇ ਇਸ ਕਮੇਟੀ ਨੂੰ ਲਿਆ ਕੇ ਦਿੱਤੀ ਸੀਗੀ। 55 ਰਿਕਸ਼ੇ, ਤੁਹਾਨੂੰ ਯਾਦ ਹੋਣਾ ਅਸੀਂ ਜਦੋਂ ਸ਼ੁਰੂ ਕੀਤਾ ਸੀ, ਜਿਹੜੇ ਵੱਖ-ਵੱਖ ਮਹੱਲਿਆਂ ਵਿੱਚੋਂ ਪਹਿਲਾਂ ਕਲੈਕਟ ਕਰਦੇ ਸੀ ਕੂੜਾ ਤੇ ਮੁੜ ਕੇ ਉਹ ਟਰਾਲੀਆਂ 'ਚ ਪਾਉਂਦੇ ਸੀ, ਟਰਾਲੀਆਂ ਮੁੜ ਕੇ ਅੱਗੇ ਲੈ ਕੇ ਜਾਂਦੀਆਂ ਸੀ। 55 ਰਿਕਸ਼ੇ ਅਸੀਂ ਲਿਆਂਦੇ ਸੀ। ਨਾਲੇ ਦਾ ਕੰਮ, ਜਿਹੜਾ ਵੱਡਾ ਨਾਲਾ, ਗੰਦਾ ਨਾਲਾ ਸੀ, ਸਭ ਤੋਂ ਵੱਡਾ ਉਹ ਕੰਮ ਹੋਇਆ। ਪਾਰਕਾਂ ਬਣੀਆਂ ਸ਼ਹਿਰ ਵਿੱਚ, ਜਿੰਮ ਹੋਏ, ਵਾਟਰ ਵਰਕਸ ਤੇ 10 ਕਰੋੜ ਰੁਪਈਆ ਲੱਗਿਆ। ਰਾਜਾ ਮਾਈਨਰ ਦਾ ਪਾਣੀ ਲਿਆਉਣ ਵਾਸਤੇ ਪਾਈਪਲਾਈਨ ਵਾਸਤੇ 4.5 ਕਰੋੜ ਰੁਪਈਆ ਲੱਗਿਆ ਸੀ। ਸਾਰੇ ਸ਼ਹਿਰ ਦੀਆਂ ਜਿੰਨੀਆਂ ਸੜਕਾਂ ਬਾਹਰ ਜਾਂਦੀਆਂ, ਚਾਹੇ ਫਿਰੋਜ਼ਪੁਰ ਰੋਡ ਹੈ, ਚਾਹੇ ਮਚਾਕੀ ਮਲ ਸਿੰਘ ਰੋਡ ਹੈ, ਚਾਹੇ ਟਹਿਣਾ ਰੋਡ ਹੈ, ਚਾਹੇ ਤੁਹਾਡੀ ਸਾਦਿਕ ਰੋਡ ਹੈ, ਸਾਰਿਆਂ ਦੇ ਸਟਰੀਟ ਲਾਈਟਾਂ ਲੱਗੀਆਂ ਸੀ। ਸ਼ਹਿਰ ਦੇ ਵਿੱਚ ਵੱਡੀਆਂ ਲਾਈਟਾਂ ਲੱਗੀਆਂ ਸੀ, ਜਿਹੜੀਆਂ ਅੱਜ ਸਾਰੀਆਂ ਬੰਦ ਪਈਆਂ, ਬੁਰਾ ਹਾਲ ਹੈ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ, ਇਕੱਲਾ ਡਿਵੈਲਪਮੈਂਟ ਨਹੀਂ ਕੀਤੀ, 450 ਬੰਦੇ ਨੂੰ ਸ਼ਹਿਰ ਦੇ ਨੂੰ ਮੁਲਾਜ਼ਮ ਕਮੇਟੀ ਵਿੱਚ ਲਾਇਆ ਤਾਂ ਕਿ ਸਫਾਈ ਦਾ ਕੰਮ ਵਧੀਆ ਚੱਲ ਸਕੇ। ਡਿਵੈਲਪਮੈਂਟ ਦੇ ਨਾਲ ਨਾਲ EMPLOYMENT ਦਿੱਤੀ, ਲੋਕਲ 450 ਬੰਦੇ ਨੂੰ ਨੌਕਰੀ ਮਿਲੀ ਹੈ। ਤੇ ਅੱਜ ਹਾਲਾਤ ਇਹ ਹੈ ਕਿ ਤੁਸੀਂ ਦੇਖ ਲਓ, ਸਾਡੀਆਂ ਜਿਹੜੇ ਪੈਸੇ ਸੀ ਛੱਡ ਕੇ ਗਏ ਸੀ ਉਹ ਖਤਮ ਹੋ ਗਏ, ਕੋਈ ਨਵੀਂ ਗ੍ਰਾਂਟ ਨਹੀਂ, ਤੇ ਅੱਜ ਸਾਰਾ ਸ਼ਹਿਰ ਗੰਦਗੀ ਤੋਂ ਚੀਕਾਂ ਮਾਰੀ ਜਾਂਦਾ। ਨਾ ਮੁਲਾਜ਼ਮਾਂ ਨੂੰ ਟਾਈਮ ਸਿਰ ਤਨਖਾਹਾਂ ਮਿਲ ਰਹੀਆਂ, ਨਾ ਕੋਈ ਡਿਵੈਲਪਮੈਂਟ ਹੋਈ ਹੈ। ਜਿੱਥੇ ਕੰਮ ਛੱਡ ਕੇ ਗਏ ਸੀ ਉੱਥੇ ਹੀ ਸਾਰੇ ਕੰਮ ਖੜ੍ਹੇ ਹੈ। ਤੇ ਸਭ ਤੋਂ ਵੱਡਾ ਫਾਇਦਾ ਸ਼ਹਿਰ ਦਾ ਇਹ ਕੀਤਾ ਸੀ, ਜਿੰਨੇ ਸ਼ਹਿਰ ਵਾਲੇ ਸੱਜਣ ਹੈ, ਮੈਂ ਵੀਡੀਓ ਦੇਖੀ ਸੀ, ਪਤਾ ਨਹੀਂ ਤੁਹਾਡੇ ਕਿਸੇ ਮੇਰੇ ਵੀਰ ਦੀ ਹੋਣੀ ਹੈ, ਕਿ ਅੰਦਰਲੀ ਮੰਡੀ ਵਾਲੇ ਸੇਠ ਕਹਿ ਰਹੇ ਸੀ ਕਿ ਜੀ ਬਹੁਤ ਮਾੜਾ ਹਾਲ ਹੈ। ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ, ਜਿਹੜੀਆਂ ਦੁਕਾਨਾਂ ਸੀਗੀਆਂ ਉਹ 50% ਰਿਬੇਟ 'ਤੇ ਦਿੱਤੀਆਂ ਸੀ ਸਾਰੇ ਸ਼ਹਿਰ ਨੂੰ, 50% ਰਿਬੇਟ। ਉੱਦਣ ਉਹ ਸਾਰਿਆਂ ਨੂੰ ਉਹ 50% ਰਿਬੇਟ 'ਤੇ ਵੀ ਔਖੀਆਂ ਲੱਗਦੀਆਂ ਸੀ, ਉਸ 'ਤੇ ਵੀ ਉਹ ਕਹਿੰਦੇ ਸੀ ਨਹੀਂ ਜੀ ਹੋਰ ਘਟਾ ਦਿਓ, ਹੋਰ ਘਟਾ ਦਿਓ, ਅਤੇ ਅੱਜ ਦੇਖ ਲਓ ਕੀ ਹਾਲਾਤ। ਜੇ ਉਸ ਤੋਂ ਬਾਅਦ ਕਿਸੇ ਦਾ ਫਾਇਦਾ ਹੋਇਆ ਹੋਵੇ। ਸੋ ਮੇਰੀ ਇੱਕ ਬੇਨਤੀ ਹੈ, ਪੰਜਾਬ ਦੇ ਲੋਕਾਂ ਨੇ ਬਦਲਾਵ ਲਿਆਂਦਾ ਸੀ ਚੰਗੇ ਵਾਸਤੇ, ਪਰ ਬਦਲਾਵ ਇਸ ਕਰਕੇ ਨਹੀਂ ਲਿਆਂਦਾ ਸੀ ਕਿ ਐਂ ਸ਼ਹਿਰਾਂ ਵਿੱਚ ਕੂੜਾ ਰੁਲਦਾ ਫਿਰੂਗਾ, ਬਿਮਾਰੀਆਂ ਫੈਲਣਗੀਆਂ, ਘਰਾਂ ਵਿੱਚ ਲੋਕਾਂ ਦੇ ਕੂੜਾ ਰੁਲਦਾ ਫਿਰੂਗਾ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲਣਗੀਆਂ। ਇਹ ਬਦਲਾਵ ਨਹੀਂ ਕੋਈ ਚਾਹੁੰਦਾ ਸੀ। ਸੋ ਇਸ ਕਰਕੇ ਅੱਜ ਸਾਡੇ ਲੀਡਰ ਸਾਹਿਬਾਨ ਗੁਰਕੀਰਤ ਜੀ ਆਏ ਹੈ, ਇਹਨਾਂ ਨੇ ਤੁਹਾਨੂੰ ਇਸ ਤੋਂ ਪਹਿਲਾਂ ਮਨਰੇਗਾ ਬਾਰੇ ਦੱਸਿਆ, ਸੇਮ ਹੀ ਮਨਰੇਗਾ। ਸਭ ਤੋਂ ਮੇਰੇ ਖਿਆਲ ਨਾਲ ਜੇ ਇਸ ਮਨਰੇਗਾ ਦੇ ਕੰਮ ਹੋਏ ਆਪਣੇ ਫਰੀਦਕੋਟ ਹਲਕੇ 'ਚ, ਮੇਰੇ ਹਿਸਾਬ ਨਾਲ ਆਲਮੋਸਟ ਸਾਰੇ ਪੰਜਾਬ 'ਚੋਂ ਪਹਿਲੇ ਜੇ 5 ਹਲਕੇ ਲਾਵਾਂਗੇ ਜਿਨ੍ਹਾਂ 'ਚ ਮਨਰੇਗਾ ਦੇ ਕੰਮ ਹੋਏ, ਤਾਂ ਉਹਨਾਂ ਵਿੱਚ ਫਰੀਦਕੋਟ ਹਲਕਾ ਆਉਂਦਾ ਸੀ। ਉਹਦੇ ਨਾਲ ਦੋ ਫਾਇਦੇ ਸੀ, ਇੱਕ ਸਾਰੇ ਇਲਾਕੇ ਦੀ ਡਿਵੈਲਪਮੈਂਟ ਹੋਈ, ਪਿੰਡਾਂ 'ਚ ਪਾਰਕਾਂ ਬਣੀਆਂ, ਪਿੰਡਾਂ 'ਚ ਗਲੀਆਂ ਨਾਲੀਆਂ ਬਣੀਆਂ ਲੋਕ ਟਾਈਲਾਂ ਦੀਆਂ, ਅਤੇ ਲੋਕਾਂ ਨੂੰ ਇੰਪਲੋਇਮੈਂਟ ਮਿਲਦੀ ਸੀ, ਗਰੀਬਾਂ ਦੇ ਚੁੱਲ੍ਹੇ ਚੱਲਦੇ ਸੀ। ਅਤੇ ਅੱਜ ਇਹ ਮਨਰੇਗਾ ਦਾ ਇਹਨਾਂ ਨੇ ਇਹੋ ਜਿਹਾ ਕਾਨੂੰਨ ਲਿਆਂਦਾ ਕਿ ਉਹ ਵੀ ਜਿਹੜਾ ਪਿੰਡਾਂ ਦੀ ਵੀ ਡਿਵੈਲਪਮੈਂਟ ਹੈ ਅਤੇ ਪਿੰਡਾਂ ਦੇ ਵੀ ਜਿਹੜੀ ਇੰਪਲੋਇਮੈਂਟ ਆ ਉਹ ਵੀ ਖਤਮ ਹੋ ਜਾਣੀ।
ਢਿੱਲੋਂ ਸਾਹਿਬ, ਜਿਹੜੀ ਨਗਰ ਕੌਂਸਲ ਦੀ ਆਪਾਂ ਗੱਲ ਕਰਦੇ ਹਾਂ, ਕੀ ਇਹ ਸਿਆਸੀ ਭੇਟ ਚੜ੍ਹ ਕੇ, ਸਿਆਸਤ ਦੀ ਭੇਟ ਚੜ੍ਹ ਕੇ? ਕਿਉਂਕਿ ਜਿਹੜੇ ਪ੍ਰਧਾਨ ਸਾਹਿਬ ਆਪਣੇ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਆ, ਇੱਥੋਂ ਤੱਕ ਕਿ ਉਹਨਾਂ ਨੇ ਤਾਂ ਪਹਿਲੀ ਵਾਰੀ ਹੋਇਆ ਕਿ ਪ੍ਰਧਾਨ ਨੇ ਹੱਥ ਖੜ੍ਹੇ ਕਰਤੇ ਕਿ ਮੇਰੇ ਵੱਸੋਂ ਬਾਹਰ ਹੋ।
ਹੋ ਗਿਆ, ਜੇ ਕਰਵਾਉਣਾ ਤਾਂ ਕਰਵਾ ਲਓ, ਨਹੀਂ ਮੇਰੇ।
ਮੇਰੀ ਇੱਕ ਬੇਨਤੀ ਹੈ, ਇਸ ਗੱਲ ਨੂੰ ਆਪਾਂ ਇਸ ਪਾਸੇ ਨਾ ਲੈ ਕੇ ਜਾਈਏ। ਮੈਨੂੰ ਇਹ ਗੱਲ ਦੱਸੋ, ਪ੍ਰਧਾਨ ਕਿਸੇ ਦਾ ਵੀ ਹੋਵੇ, ਅਕਸਰ ਗ੍ਰਾਂਟ ਤਾਂ ਸਰਕਾਰ ਨੇ ਦੇਣੀ ਹੈ ਨਾ। ਜਿਹੜਾ ਤੇਲ ਪੈਣਾ ਉਹਦੇ ਵਾਸਤੇ ਗ੍ਰਾਂਟ ਤਾਂ ਸਰਕਾਰ ਨੇ ਦੇਣੀ। ਪ੍ਰਧਾਨ ਨੇ ਤਾਂ ਹੁਣ ਤੱਕ ਕੰਮ ਉਧਾਰ ਤੇ ਚਲਾਈ ਰੱਖਿਆ ਤੁਹਾਡਾ। ਜਾ ਕੇ ਪੈਟਰੋਲ ਪੰਪਾਂ ਨੂੰ ਪੁੱਛੋ, ਆਪਣੇ ਸ਼ਹਿਰ ਦੇ ਪੈਟਰੋਲ ਪੰਪ ਵਾਲੇ ਆ, ਕਿੰਨਾ ਕਿੰਨਾ ਉਧਾਰ ਦੇਣ ਵਾਲਾ। ਉਹ ਪ੍ਰਧਾਨ ਦੇ ਮੂੰਹ ਨੂੰ ਹੀ ਕੰਮ ਚੱਲੀ ਗਿਆ ਹੁਣ ਤੱਕ। ਬਾਕੀ ਆ ਜਗੀਰ ਜੀ ਖੜੇ ਆ, ਸਾਡੇ ਸੀਨੀਅਰ ਮਿਊਨਿਸਪਲ ਕਮੇਟੀ ਮੈਂਬਰ ਨੇ, ਤੀਜੀ ਵਾਰੀ ਬਣ ਗਏ ਆ, ਮਤਲਬ ਇਹਨਾਂ ਨੂੰ ਸਾਰੀ ਗੱਲ ਦਾ ਪਤਾ, ਠੀਕ ਹੈ। ਤੇ ਪ੍ਰਧਾਨ ਜਿੰਨੀ ਦੇਰ ਹੁਣ ਤੱਕ ਕੰਮ ਚੱਲ ਗਿਆ, ਉਹਨੇ ਉਧਾਰ ਤੇ ਵਿਚਾਰੇ ਨੇ ਚਲਾ ਲਿਆ, ਪਰ ਹੁਣ ਪੰਪ ਵਾਲੇ ਨਹੀਂ ਉਧਾਰ ਦੇਣ ਨੂੰ ਤਿਆਰ, ਉਹਦੇ ਪ੍ਰਧਾਨ ਕੀ ਕਰੂਗਾ? ਮੇਰੀ ਇੱਕ ਬੇਨਤੀ ਹੈ, ਸਰਕਾਰ ਨੇ 1 ਰੁਪਈਆ ਫਰੀਦਕੋਟ ਸ਼ਹਿਰ ਨੂੰ ਦਿੱਤਾ ਨਹੀਂ, ਤੇ ਜਿਹੜਾ ਅਸੀਂ ਐਫਡੀਆਂ ਕਰਾਈਆਂ ਸੀ ਉਹਦੇ ਨਾਂ ਕਮੇਟੀ ਦੇ ਨਾਂ ਤੇ, ਉਹ ਵੀ ਸਾਰੀਆਂ ਵਰਤ ਲਈਆਂ। ਸੋ ਇਸ ਕਰਕੇ ਇਹ ਲੋਕਾਂ ਦੇ ਸਿਰਫ ਨਾਅਰੇ ਸੀ। ਚਾਹੇ ਸ਼ਹਿਰ ਦੀ ਡਿਵੈਲਪਮੈਂਟ ਦੀ ਗੱਲ ਲੈ ਲਈਏ, ਚਾਹੇ ਸ਼ਹਿਰ ਦੀਆਂ ਸਹੂਲਤਾਂ ਦੀ ਗੱਲ ਲੈ ਲਈਏ, ਚਾਹੇ ਪਿੰਡਾਂ ਦੀ ਗੱਲ ਲੈ ਲਈਏ। ਭਾਵੇਂ ਅੱਜ ਕਾਨੂੰਨ ਬਦਲਿਆ ਬੀਜੇਪੀ ਨੇ ਮਨਰੇਗਾ ਦਾ, ਪਿੰਡਾਂ 'ਚ 4 ਸਾਲਾਂ 'ਚ ਸਾਡੇ ਮੁਕਾਬਲੇ 'ਚ ਸਿਰਫ 33% ਕੰਮ ਹੋਇਆ। ਜੇ ਅਸੀਂ 100 ਰੁਪਏ ਦਾ ਕੰਮ ਕਰਾਉਂਦੇ ਸੀ, 100 ਰੁਪਏ ਦਾ ਕੰਮ ਕਰਾਉਂਦੇ ਸੀ ਤੇ ਨਾਲ 100% ਲੋਕਾਂ ਨੂੰ ਇੰਪਲੋਇਮੈਂਟ ਮਿਲਦੀ ਸੀ। ਇਹਨਾਂ ਨੇ ਸਿਰਫ 33 ਰੁਪਏ ਦਾ ਕੰਮ ਕਰਾਇਆ ਤੇ 33% ਲੋਕਾਂ ਨੂੰ ਇੰਪਲੋਇਮੈਂਟ ਮਿਲੀ ਹੈ। ਸੋ ਇਹਨਾਂ ਨੇ ਤਾਂ ਗਰੀਬਾਂ ਦੇ ਚੁੱਲ੍ਹੇ, ਚਾਹੇ ਸ਼ਹਿਰਾਂ 'ਚ ਚਾਹੇ ਪਿੰਡਾਂ 'ਚ, ਬਿਲਕੁਲ ਬਲਣੋਂ ਹਟਾ ਦੇਣੇ ਆ, ਡਿਵੈਲਪਮੈਂਟ ਜ਼ੀਰੋ ਕਰ ਦੇਣੀ ਹੈ। ਮੈਂ ਇੱਕ ਗੱਲ ਤੁਹਾਨੂੰ ਹੋਰ ਯਾਦ ਕਰਾਉਣਾ ਚਾਹੁੰਦਾ, ਜਿੱਥੇ ਮੈਂ ਸ਼ਹਿਰ ਦੀ ਡਿਵੈਲਪਮੈਂਟ ਦੀ ਗੱਲ ਕੀਤੀ ਹੈ, ਸਾਡੇ ਵੇਲੇ ਤੁਹਾਨੂੰ ਯਾਦ ਹੋਣਾ, ਦੋ ਵਾਰੀ ਜਦੋਂ ਨਰੇਗਾ ਦੇ ਕੰਮ ਇੱਥੇ ਪਿੰਡਾਂ 'ਚ ਹੁੰਦੇ ਸੀਗੇ, ਉੱਤੇ ਬੀਜੇਪੀ ਦੀ ਸਰਕਾਰ ਸੀ, ਹਰਸਿਮਰਤ ਕੌਰ ਉਦੋਂ ਮੰਤਰੀ ਸੀ, ਆਪ ਜਾ ਕੇ ਅਕਾਲੀ ਦਲ ਦੇ ਬੰਦਿਆਂ ਦੇ ਕਹਿਣ ਤੇ, ਲੋਕਲ ਬੰਦਿਆਂ ਦੇ ਕਹਿਣ ਤੇ ਹਰਸਿਮਰਤ ਨੇ ਦੋ ਵਾਰੀ ਇਨਕੁਆਇਰੀ ਮਨਰੇਗਾ ਦੀ ਮਾਰਕ ਕਰਾਈ ਸੀ। ਦਿੱਲੀਓਂ ਅਫਸਰ ਆਏ ਸੀ, ਮਨਰੇਗਾ ਦੇ ਕੰਮ ਚੈੱਕ ਕਰਕੇ ਗਏ ਫਰੀਦਕੋਟ ਦੇ, ਤੇ ਉਹ 'ਚ ਕੋਈ ਨੁਕਸ ਨਹੀਂ ਪਾਇਆ ਗਿਆ ਸੀ। ਦੋ ਵਾਰੀ ਇਹਨਾਂ ਨੇ ਚੈੱਕ ਕਰਾਈ। ਸਿਰਫ ਇਹਨਾਂ ਨੂੰ ਇਹ ਸੀ ਕਿ ਕੰਮ ਕਿਉਂ ਹੋ ਰਹੇ ਜਾਂ ਲੋਕਾਂ ਨੂੰ ਰੁਜ਼ਗਾਰ ਕਿਉਂ ਮਿਲ ਰਿਹਾ। ਸੋ ਇਹਨਾਂ ਦੀ ਸੋਚ ਹੈ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਇਹਨਾਂ ਦੀ ਸੋਚ ਹੈ ਲੋਕਾਂ ਦੇ ਚੁੱਲ੍ਹੇ ਬੰਦ ਕਰਨ ਦੀ, ਡਿਵੈਲਪਮੈਂਟ ਦਾ ਕੰਮ ਜ਼ੀਰੋ ਕਰਨ ਦੀ। ਕਾਂਗਰਸ ਦੀ ਸੋਚ ਹੈ, ਜਿਵੇਂ ਗੁਰਕੀਰਤ ਜੀ ਨੇ ਦੱਸਿਆ ਕਿ ਸਾਡੀ ਇੱਕ ਨੰਬਰ ਸੋਚ ਹੈ ਕਿ ਦੱਬ ਕੇ ਪੰਜਾਬ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਤੇ ਹਰੇਕ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਹਰੇਕ ਦਾ ਘਰ ਚੱਲਣਾ ਚਾਹੀਦਾ, ਹਰੇਕ ਦੇ ਬੱਚੇ ਵਧੀਆ ਪਲਣੇ ਚਾਹੀਦੇ ਆ। ਸੋ ਅੱਜ ਮੇਰੀ ਬੇਨਤੀ ਹੈ, ਲੋਕਲ ਇਸ਼ੂ ਤੇ ਮੈਂ ਇਸੇ ਕਰਕੇ ਗੱਲ ਕੀਤੀ ਹੈ। ਆਹ ਨੇ ਜਿਹੜੇ ਮੈਂ ਫੈਕਟ ਦੱਸੇ ਹੈ, ਇਹ ਬਾਅਦ 'ਚ ਤੁਹਾਨੂੰ ਮੁੰਡਾ ਲਿਖਾ ਵੀ ਦਿੰਦਾ।
ਤੁਸੀਂ ਚੈੱਕ ਵੀ ਕਰ ਲਓ। ਪਰ ਮੇਰੀ ਇੱਕ ਬੇਨਤੀ ਹੈ ਸਰਕਾਰ ਨੂੰ, ਜੇ ਮਾੜਾ ਜਿਹਾ ਕਿਤੇ ਟੋਆ ਹੁੰਦਾ ਸੀ ਨਾ, ਤੇ ਬੈਠੇ ਨੇ ਸਾਡੇ ਸੀਨੀਅਰ ਮਿਊਨਿਸਪਲ ਕਮੇਟੀ ਦੇ ਰਹੇ ਮੈਂਬਰ ਗੋਰਾ ਜੀ, ਇਹਨਾਂ ਦੀ ਵਰਕਸ਼ਾਪ ਦੇ ਸਾਹਮਣੇ ਮਾੜਾ ਜਿਹਾ ਪਾਣੀ ਮੀਂਹ ਪੈਂਦਾ ਸੀ, ਖੜ੍ਹ ਜਾਂਦਾ ਸੀ, ਠੀਕ ਹੈ, ਤੇ ਜਿਹੜਾ ਐਮਐਲਏ ਉੱਥੇ ਲਾਈਵ ਹੋ ਕੇ ਖੜ੍ਹ ਜਾਂਦਾ ਸੀ, ਦੇਖੋ ਜੀ ਸ਼ਹਿਰ ਦਾ ਹਾਲ ਕੀ ਹੈ, ਤੇ ਅੱਜ ਦੇਖ ਲਓ ਕੀ ਹਾਲਾਤ ਹੈ। ਸੋ ਇਹ ਲੋਕ ਸਿਰਫ ਡਰਾਮੇ ਕਰਨ ਜਾਣਦੇ ਸੀ, ਕੰਮ ਕਰਨ ਨਹੀਂ ਜਾਣਦੇ ਸੀ।
ਤੇ ਉੱਥੇ ਇੱਕ ਵਾਰਡਬੰਦੀ ਹੋਈ ਹੈ ਸ਼ਹਿਰ ਦੇ ਵਿੱਚ, ਨਵੀਂ ਵਾਰਡਬੰਦੀ ਕਰ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ?
ਵੈਸੇ ਤਾਂ ਗੁਰਕੀਰਤ ਜੀ ਨੇ ਬੜਾ ਵਧੀਆ ਨਾਂ ਦਿੱਤਾ, ਇਹਨਾਂ ਦੇ ਵੀ ਖੰਨੇ ਇਹੀ ਹਾਲਾਤ ਹੋਏ ਆ। ਇਹ ਵਾਰਡਬੰਦੀ ਨਹੀਂ, ਇਹ ਪਾੜਬੰਦੀ ਹੈ। ਇਹਨਾਂ ਨੂੰ ਲੱਗਦਾ ਕਿ ਸਾਡਾ ਐਮਸੀ ਕੋਈ ਜਿੱਤਣਾ ਨਹੀਂ, ਕੋਈ ਹਿੱਸਾ ਤੋੜ ਕੇ ਕਿਸੇ ਨਾਲ ਲਾ ਰਿਹਾ, ਕੋਈ ਹਿੱਸਾ ਤੋੜ ਕੇ ਕਿਸੇ ਨਾਲ ਲਾ ਰਿਹਾ, ਕੋਈ ਹਿੱਸਾ ਕਿਸੇ ਨਾਲ, ਚਲੋ ਜੋ ਮਰਜ਼ੀ ਕਰ ਲੈਣ, ਫਿਰ ਵੀ ਲੋਕਾਂ ਨੇ ਜੋ ਅੱਜ ਹਾਲਾਤ ਹੈ ਸ਼ਹਿਰ ਦੇ, ਇਹ ਵੋਟਾਂ ਭਾਲਦੇ ਆ। ਮੈਨੂੰ ਤਾਂ ਲੱਗਦਾ ਜੇ ਹੋਰ 4 ਦਿਨ ਕੂੜਾ ਨਾ ਚੱਕਿਆ ਤੇ ਲੋਕਾਂ ਨੇ ਇਹਨਾਂ ਨੂੰ ਛਿੱਤਰਾਂ ਨਾਲ ਢਹਿ ਪੈਣਾ। ਸੋ ਇਸ ਕਰਕੇ ਜੋ ਇਹ ਵਾਰਡ ਪਾੜਨ ਨਾਲ, ਇਹ ਵਾਰਡ ਖਿਲਾਰਨ ਨਾਲ ਕਦੀ ਇਲੈਕਸ਼ਨਾਂ ਨਹੀਂ ਜਿੱਤੀ ਦੀਆਂ। ਇਲੈਕਸ਼ਨਾਂ ਲੋਕ ਜਿਤਾਉਂਦੇ ਆ। ਲੋਕਾਂ ਦੇ ਕੰਮ ਕਰਨ, ਸ਼ਹਿਰ ਦੀ ਡਿਵੈਲਪਮੈਂਟ ਕਰਨ, ਜਿਹੜੇ ਕੰਮ ਵਿਚਾਲੇ ਖੜ੍ਹੇ ਉਹ ਸਿਰੇ ਲਾਉਣ, ਤਾਂ ਹੀ ਲੋਕਾਂ ਨੇ ਵੋਟਾਂ ਪਾਉਣੀਆਂ। ਗੱਲਾਂ ਨਾਲ ਵੋਟਾਂ ਨਹੀਂ ਪੈਣੀਆਂ, ਬਹੁਤ ਪੈ ਗਈਆਂ ਜਿਹੜੀਆਂ ਇਸ ਤੋਂ ਪਹਿਲਾਂ ਪੈਣੀਆਂ ਸੀ।